ਦੇਸ਼ ਭਰ ਦੇ ਸਰਕਾਰੀ ਬੈਂਕ ਅੱਜ United Forum of Bank Union ਦੇ ਤਹਿਤ ਹੜਤਾਲ ਤੇ ਹਨ। Barnala ਦੇ ਸਾਰੇ ਸਰਕਾਰੀ ਬੈਂਕ ਅੱਜ ਬੰਦ ਰਹੇ ਅਤੇ ਸਾਰੇ ਬੈਂਕ ਮੁਲਾਜ਼ਮਾਂ ਨੇ ਇਕਜੁੱਟ ਹੋ ਕੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ। ਬੈਂਕ ਮੁਲਾਜ਼ਮਾਂ ਦੀ ਮੁੱਖ ਮੰਗ ਹੈ ਕਿ ਸਰਕਾਰੀ ਬੈਂਕਾਂ ਵਿੱਚ 5 ਦਿਨ ਦਾ ਕੰਮਕਾਜ ਹੋਣਾ ਚਾਹੀਦਾ ਹੈ। ਇਹ ਉਹਨਾਂ ਦੀ ਬਹੁਤ ਪੁਰਾਣੀ ਮੰਗ ਹੈ, ਜਿਸ ਤੇ ਕੇਂਦਰ ਸਰਕਾਰ ਆਪਣੀ ਸਹਿਮਤੀ ਵੀ ਦੇ ਚੁੱਕਾ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜੇਕਰ ਉਹਨਾਂ ਦੀ ਮੰਗ ਨਹੀਂ ਪੂਰੀ ਹੋਈ ਤਾਂ ਹੜਤਾਲ ਤੇ ਲੰਬਾ ਜਾਣਗੇ।
ਸਰ, ਇਹ ਪੂਰੀ ਦੇਸ਼ ਵਿਆਪੀ ਹੜਤਾਲ ਹੈ। ਇਹ 5 ਡੇ ਬੈਂਕਿੰਗ ਨੂੰ ਲੈ ਕੇ ਹੈ। ਸਾਡੀ ਬਹੁਤ ਬਹੁਤ ਟਾਈਮ ਦੀ, ਪਿਛਲੇ 10 ਸਾਲਾਂ ਤੋਂ ਮੰਗ ਚੱਲ ਰਹੀ ਹੈ ਕਿ 5 ਡੇ ਬੈਂਕਿੰਗ ਕੀਤੀ ਜਾਵੇ। ਸਾਰੇ ਸਰਕਾਰੀ ਅਦਾਰੇ, ਚਾਹੇ ਉਹ ਐਲਆਈਸੀ ਹੋਵੇ, ਚਾਹੇ ਆਰਬੀਆਈ ਹੋਵੇ, ਜਿੰਨੇ ਗਵਰਨਮੈਂਟ ਸੈਕਟਰ ਹੈ, ਸਾਰੇ 5 ਡੇ ਬੈਂਕਿੰਗ ਚੱਲ ਰਹੀ ਹੈ। ਇੱਕ ਬੈਂਕ ਇਕਲੌਤੀ ਐਸੀ ਸੰਸਥਾ ਹੈ ਜਿਹਦੇ 5 ਡੇ ਹੋਣ, ਜੇ 5 ਡੇ ਕਰ ਵੀ ਦਿੱਤਾ ਜਾਂਦਾ ਤਾਂ ਵੀ ਲੋਕਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸਾਡੇ ਸਾਰੇ ਅਲਟਰਨੇਟ ਚੈਨਲਸ ਅਵੇਲੇਬਲ ਹੈ, ਏਟੀਐਮਸ ਅਵੇਲੇਬਲ ਹੈ, ਮਸ਼ੀਨਸ ਅਵੇਲੇਬਲ ਹੈ, ਨੈਟ ਬੈਂਕਿੰਗ ਅਵੇਲੇਬਲ ਹੈ, ਲੋਕਾਂ ਦਾ ਕੰਮ ਨਹੀਂ ਰੁਕਦਾ। ਲੇਕਿਨ ਉਸ ਦੇ ਬਾਵਜੂਦ ਵੀ ਸਾਨੂੰ 5 ਡੇ ਬੈਂਕਿੰਗ ਤੋਂ ਪਰੇ ਰੱਖਿਆ ਜਾਂਦਾ ਹੈ। ਬਾਕੀ ਅਦਾਰਿਆਂ 'ਚ 5 ਡੇ ਬੈਂਕਿੰਗ ਹੈ। 2012 ਤੋਂ ਸਾਡੀ ਇਹ ਡਿਮਾਂਡ ਚੱਲ ਰਹੀ ਹੈ 5 ਡੇ ਬੈਂਕਿੰਗ ਵਾਸਤੇ। 2 ਸਾਲ ਪਹਿਲਾਂ 2024 ਦੇ ਵਿੱਚ ਵੀ ਇਹ ਫਾਈਨਲਾਈਜ਼ ਹੋ ਗਿਆ ਸੀਗਾ ਆਈਬੀਏ ਤੇ ਸਾਡੇ ਸਾਰੀ ਮੈਨੇਜਮੈਂਟ ਦੇ ਨਾਲ ਕਿ 5 ਡੇ ਬੈਂਕਿੰਗ ਲਾਗੂ ਕੀਤੀ ਜਾਏਗੀ। ਲੇਕਿਨ ਉਦੋਂ ਦੀ ਸਾਡੀ ਲੈਟਰ ਗਵਰਨਮੈਂਟ ਦੇ ਟੇਬਲ ਤੇ ਪਈ ਹੈ ਤੇ ਉਹ ਟੇਬਲ ਤੇ ਪਈ ਹੈ, ਉਹ ਅੱਗੇ ਸਰਕ ਨਹੀਂ ਰਹੀ ਹੈ। ਉਹ ਆਸ਼ਵਾਸਨ ਦਿੰਦੇ ਨੇ, ਅਸੀਂ ਸੋਚਾਂਗੇ, ਦੇਖਾਂਗੇ, ਪਰ ਕੀਤਾ ਕੁਝ ਨਹੀਂ ਜਾ ਰਿਹਾ ਜੀ। ਪੂਰਾ ਦਿਨ ਰਹੇਗਾ। ਇਹ ਯੂਐਫਬੀਯੂ ਦੀ ਕਾਲ ਦੇ ਅੰਡਰ ਸਰ ਪੂਰੇ ਦੇਸ਼ ਦੇ ਵਿੱਚ ਹੜਤਾਲ ਹੈ। ਜਿੰਨੇ ਸਰਕਾਰੀ ਬੈਂਕ ਹੈ, ਅੱਜ ਕੋਈ ਵੀ ਬੈਂਕ ਓਪਨ ਨਹੀਂ ਹੈ, ਪੂਰੀ ਤਰ੍ਹਾਂ ਬੰਦ ਹੈ। ਅੱਜ ਫਿਲਹਾਲ ਇੱਕ ਦਿਨ ਵਾਸਤੇ ਬੰਦ ਹੈ ਤੇ ਜਲਦੀ ਹੀ ਅਸੀਂ ਇਨਡੈਫੀਨਿਟ strike ਵਾਸਤੇ ਵੀ ਜਾਵਾਂਗੇ।
ਸਰ, ਇਹਦੇ ਵਿੱਚ ਜਿਹੜੀ ਸਰਕਾਰ ਨੇ ਪਹਿਲਾਂ ਸਾਡੀ ਮੰਗ ਮੰਨੀ ਹੋਈ ਹੈ ਕਿ ਅਸੀਂ 5 ਡੇ ਬੈਂਕਿੰਗ ਕਰਵਾਵਾਂਗੇ, ਪਰ ਉਹ ਇੰਪਲੀਮੈਂਟ ਨਹੀਂ ਕਰ ਪਾ ਰਹੇ ਹੈਗੇ। ਅਸੀਂ ਉਸ ਦੇ ਲਈ ਇਹ ਵਾਲੀ strike ਕਰ ਰਹੇ ਹਾਂ ਔਰ strike ਇਹ ਸਾਰਾ ਦਿਨ ਹੀ ਚੱਲੇਗੀ ਔਰ ਇਹਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਯੂਐਫਬੀਯੂ ਦੇ ਸਾਰੇ ਜਿੰਨੇ ਯੂਨੀਅਨ ਮੈਂਬਰਸ ਨੇ, ਉਹ ਸਾਰੇ ਕੋਈ ਵੀ ਆਪਣਾ ਕੰਮ ਨਹੀਂ ਕਰਨਗੇ। ਇਹਦੇ ਵਿੱਚ ਸਾਰੇ ਹੀ ਬੈਂਕਸ ਜਿੰਨੇ ਵੀ ਆਉਂਦੇ ਨੇਗੇ, SBI, PNB, Canara bank, union bank, ਉਹ ਸਾਰੇ, ਹੋਰ ਵੀ ਬਹੁਤ ਸਾਰੇ ਬੈਂਕਸ ਨੇ ਜਿਨ੍ਹਾਂ ਦੇ ਵਿੱਚ ਇਹ ਵਾਲੀ ਯੂਨੀਅਨਸ ਨੇ, ਉਹ ਸਾਰੇ ਹੀ strike ਤੇ ਨੇ।
ਸਾਡੀ ਮੰਗ ਆ ਸਰ 5 ਡੇ working week. ਕੀ ਹੈ ਸਰ, ਹਮੇਸ਼ਾ ਟੇਬਲ ਟਾਕਸ ਹੁੰਦੀਆਂ ਰਹੀਆਂ ਨੇ। ਇਹ ਪਹਿਲੀ ਹੀ ਜੀ ਸਰਕਾਰ ਆ ਜੋ ਮਨਾ ਵੀ ਨਹੀਂ ਕਰਦੀ ਹੈ, ਓਕੇ ਵੀ ਕਰ ਦਿੰਦੀ ਆ, ਬਟ ਇੰਪਲੀਮੈਂਟ ਨਹੀਂ ਕਰ ਦਿੰਦੀ। ਤਾਂ ਸਰ, ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਇਹਨਾਂ ਦੀਆਂ ਗੱਲਾਂ ਤੇ ਅਸੀਂ ਯਕੀਨ ਕਰੀਏ ਨਾ ਕਰੀਏ। ਹਮੇਸ਼ਾ ਜਦੋਂ ਟੇਬਲ ਟਾਕਸ ਹੁੰਦੀਆਂ ਨੇ, 2022 ਚ ਵੀ ਇਹਨਾਂ ਨੇ ਸਾਡੀ ਮੰਗ ਮੰਨ ਲਈ ਸੀ, ਕਹਿੰਦੇ ਸੀ ਅਸੀਂ 5 ਡੇ ਬੈਂਕਿੰਗ ਕਰ ਦਾਂਗੇ, ਅੱਜ ਤੱਕ ਨਹੀਂ ਹੋਈ ਸਰ। ਇਸੇ ਲਈ ਹੀ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ, strike ਕਰਨੀ ਪੈ ਰਹੀ ਆ। ਸਾਨੂੰ ਇਹ ਲੱਗ ਰਿਹਾ ਕਿ ਮੋਦੀ ਸਰਕਾਰ ਲਈ strike ਹੀ ਇੱਕਮਾਤਰ ਰਸਤਾ ਹੈਗਾ। ਇਹ ਕਦੇ ਵੀ ਕਿਸੇ ਦੀ ਗੱਲ ਨਹੀਂ ਮੰਨਦੇ। ਸਿਰਫ ਉੱਥੇ ਹੀ ਇਹਨਾਂ ਨੇ ਗੱਲ ਮੰਨੀ ਹੈ ਜਿੱਥੇ strike ਹੋਈ ਹੈ, ਚੱਕਾ ਜਾਮ ਹੋਇਆਗਾ। ਸਰ, Barnala ਦੀਆਂ ਚਾਰ ਦੀਆਂ ਚਾਰ ਬ੍ਰਾਂਚੇਸ ਬੰਦ ਨੇ। ਸਰ, Barnala ਹੀ ਨਹੀਂ, ਇਹ ਸਟੇਟ ਹੀ ਨਹੀਂ, ਪੂਰੇ ਭਾਰਤ ਵਿੱਚ ਸਾਰੇ ਸਰਕਾਰੀ ਬੈਂਕ, ਨੈਸ਼ਨਲਾਈਜ਼ਡ ਬੈਂਕ ਸਭ ਦੇ ਸਭ ਬੰਦ ਨੇ। ਪੂਰਾ ਦਿਨ ਬੰਦ ਨੇ, ਪੂਰਾ ਦਿਨ strike ਚੱਲੇਗੀ।
ਸਰ ਦੇਖੋ, ਜਿਹੜਾ ਸਾਡਾ ਇਹ ਰੋਸ਼ ਹੈ, ਇਹ ਜੈਨੂਅਨ ਹੈ।
2022 ਚ ਆਈਬੀਏ ਨੇ ਐਗਰੀ ਹੋ ਗਈ ਸੀ ਕਿ 5 ਡੇ ਬੈਂਕਿੰਗ ਲਈ ਉਹਨਾਂ ਨੇ ਓਕੇ ਕਰਤੀ ਸੀ, ਪਰ ਸਰਕਾਰ ਸਾਨੂੰ 2026 ਆ ਗਿਆ, 4 ਸਾਲਾਂ ਤੋਂ ਲਟਕਾਈ ਜਾ ਰਹੀ ਹੈ। ਕੀ ਅਸੀਂ ਵੀ ਹਿਊਮਨ ਬੀਇੰਗਸ ਨਹੀਂ ਆ? ਕੀ ਸਾਡੀ ਕੋਈ ਫੈਮਿਲੀ ਲਾਈਫ ਨਹੀਂ ਹੈ? ਕੀ ਸਾਡੇ ਵਰਕਰ, ਮੇਰੇ ਕਾਮਰੇਡਸ, ਬੈਂਕਿੰਗ ਸਟਾਫ ਕੰਮ ਨਹੀਂ ਕਰਦਾ ਹੈ? ਜੇ ਬੈਂਕ ਸਰ 2 ਦਿਨ ਬੰਦ ਹੁੰਦਾ ਹੈ, ਆਰਥਿਕ ਵਿਵਸਥਾ ਦੇਖੋ ਸਰਕਾਰ ਦੀ ਕਿੱਥੇ ਜਾਂਦੀ ਹੈ ਜੀ। ਇੱਕ ਦਿਨ ਦੀ strike ਨਾਲ ਅਸੀਂ 27 ਤਰੀਕ ਕਿਉਂ ਚੁਣੀ? ਅਸੀਂ ਐਸੇ ਕਰਕੇ ਚੁਣੀ ਹੈ ਆਪਣਾ ਰੋਸ ਪ੍ਰਗਟ ਕਰਨ ਨੂੰ। 3 ਦਿਨ ਬੈਂਕ ਆਲਰੇਡੀ ਬੰਦ ਹੈ, 24, 25, 26। 27 ਤਰੀਕ ਨੂੰ ਅਸੀਂ strike ਕਰਕੇ ਬੈਂਕ ਗਵਰਨਮੈਂਟ ਨੂੰ ਦਿਖਾਣਾ ਚਾਹੁੰਦੇ ਹਾਂ ਕਿ ਅਸੀਂ ਕੀ ਕਰ ਸਕਦੇ ਹਾਂ। ਸਰ, ਅੱਜ ਅਸੀਂ ਇੱਕ ਦਿਨ ਦੀ strike ਕੀਤੀ ਹੈ। ਜੇ ਸਾਡੀ ਸੁਣਵਾਈ ਨਾ ਕੀਤੀ ਗਈ ਤਾਂ ਅਸੀਂ ਇਨਡੈਫੀਨਿਟ strike ਤੇ ਜਾਵਾਂਗੇ। 2022 ਤੋਂ 2026 ਤੇ ਟੇਬਲ ਟਾਕਸ ਹੀ ਹੋ ਰਹੀਆਂ। ਅਸੀਂ strike ਤਾਂ ਫਸਟ ਟਾਈਮ ਹੀ ਕੀਤੀ ਹੈ, ਉਹ ਵੀ ਬਹੁਤ ਇਹਨਾਂ ਨੂੰ ਇੰਟੀਮੇਸ਼ਨਸ ਦੇ ਕੇ ਕਿ ਸਰ, ਜੇ ਤੁਸੀਂ ਟੇਬਲ ਟਾਕਸ ਨਾਲ ਸਾਡੀ ਡਿਮਾਂਡਸ ਪੂਰੀ ਕਰਦੇ ਹੋ, ਸਾਨੂੰ strike ਕਰਨਾ ਤਾਂ ਅੱਛਾ ਹੀ ਨਹੀਂ ਲੱਗਦਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਸਟਮਰਸ ਇਸ ਤੋਂ ਅਫੈਕਟ ਹੋਣ, ਪ੍ਰਭਾਵਿਤ ਹੋਣ। ਪਰ ਜਦੋਂ ਸਰ ਸਾਡੀ ਗੱਲ ਸੁਣੀ ਨਹੀਂ ਜਾਂਦੀ, ਸਾਡੇ ਕੋਲ ਤਾਂ ਹੋਰ ਕੋਈ ਹਥਿਆਰ ਹੀ ਨਹੀਂ ਹੈ। ਇਸੇ ਕਰਕੇ ਅਸੀਂ ਅੱਜ strike ਤੇ ਹਾਂ। ਸਰ, ਆਉਣ ਵਾਲੇ ਟਾਈਮ ਤੇ ਜੇ ਸਰਕਾਰ ਨੇ ਸਾਡੀ ਨਾ ਸੁਣੀ, ਅਸੀਂ ਇਨਡੈਫੀਨਿਟ strike ਤੇ ਜਾਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।